ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ ਇੱਕ ਰੁਪਈਆ ਜਾਂ ਦੋ ਰੁਪਈਏ ਇੱਟ ਮਹਿੰਗੀ ਲਾ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਸੀ, ਜਿਨ੍ਹਾਂ ਪੰਜਾਬ ਪਰਤ ਕੇ ਆਪਣੇ ਤਜਰਬੇ ਸਾਂਝੇ ਕੀਤੇ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ, ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫਰੀ ਰੱਖਣਾ ਕਿਵੇਂ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਪੰਜ ਸੌ ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ ਤੋਂ ਇਲਾਵਾ ਆਈ I am Ahmedabad ਭੇਜਿਆ ਜਾ ਚੁੱਕਿਆ ਹੈ।
ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਅੱਜ ਹਲਕਾ ਭੁਲੱਥ ਵਿੱਚ ਵੱਖੋ ਵੱਖ ਪਿੰਡਾਂ ਨੂੰ ਜਾਣ ਵਾਲੀਆਂ ਜਿਹੜੀਆਂ ਲਿੰਕ ਸੜਕਾਂ ਹੈ, ਉਹਨਾਂ ਦਾ ਉਦਘਾਟਨ ਕਰਨ ਵਾਸਤੇ ਪੁੱਜੇ। ਡਾਕਟਰ ਸਾਹਿਬ, ਪਹਿਲਾਂ ਤੇ ਅੱਜ ਇੱਥੇ ਪੁੱਜਣ ਤੇ ਤੁਹਾਡਾ ਸਵਾਗਤ ਹੈ। ਉਦਘਾਟਨ ਕੀਤੇ ਜਾ ਰਹੇ ਆ ਵਿਕਾਸ ਨੂੰ ਲੈ ਕੇ, ਇਹ ਨਗਰ ਕੌਂਸਲ ਤੋਂ ਬਾਅਦ, ਚੋਣਾਂ ਤੋਂ ਬਾਅਦ ਪਹਿਲੇ ਉਦਘਾਟਨ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ ਇਸ ਪ੍ਰਤੀ?
ਆ ਬੜੀ ਮੈਂ ਸਮਝਦਾ ਕਿ ਖੁਸ਼ੀ ਦੀ ਗੱਲ ਹੈ ਤੇ ਮੈਂ ਸਾਰੇ ਹਲਕਾ ਭੁਲੱਥ ਦੇ ਸਾਡੇ ਜਿੰਨੇ ਵੀ ਸਾਡੇ ਵੋਟਰ ਸਪੋਰਟਰਸ ਆ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਜਦੋਂ ਵਿਕਾਸ ਦੇ ਕੰਮ ਸਰਕਾਰ ਵੱਲੋਂ ਕੀਤੇ ਜਾਂਦੇ ਆ ਤੇ ਮੈਂ ਸਮਝਦਾ ਕਿ ਪਬਲਿਕ ਨੂੰ ਉਮੀਦ ਵੀ ਇਹੀ ਹੁੰਦੀ ਕਿ ਵਿਕਾਸ ਦੇ ਕੰਮ ਕੀਤੇ ਜਾਣ। ਸੋ ਮੇਰੇ ਨਾਲ ਅੱਜ ਸਾਡੇ ਉਚੇਚੇ ਤੌਰ ਤੇ ਸਾਡੇ ਇਸ ਹਲਕੇ ਦੇ ਇੰਚਾਰਜ, ਸਾਡੇ ਮਿਹਨਤੀ ਆਗੂ ਹਰਸਿਮਰਨ ਜੀ ਉਚੇਚੇ ਤੌਰ ਤੇ ਮੇਰੇ ਨਾਲ ਮੌਜੂਦ ਨੇ, ਸਾਡੇ ਪਾਰਟੀ ਦੇ ਸਾਰੇ ਵਰਕਰ, ਸਾਡੇ ਸਾਥੀ ਬਲਾਕ ਪ੍ਰਧਾਨ ਤੇ ਉਚੇਚੇ ਤੌਰ ਤੇ ਐਸਡੀਐਮ ਸਾਹਿਬ, ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸੋ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜਾ ਉਦਘਾਟਨ ਹੋਇਆ। ਇਹ ਸੜਕ ਜਿਹੜੀ ਜਾਂਦੀ ਹੈ ਲੰਬੇ ਨੂੰ ਜਾਂਦੀ ਹੈ ਔਰ ਸਭ ਤੋਂ ਲੰਬੀ ਸੜਕ ਹੈ, ਲਗਭਗ ਚੌਦਾਂ ਕਿਲੋਮੀਟਰ ਦੇ ਕਰੀਬ ਸੜਕ ਹੈ ਤੇ ਇਸ ਦੀ ਜਿਹੜੀ ਟੋਟਲ ਲਾਗਤ ਹੈ ਉਹ ਅੱਠ ਕਰੋੜ ਸੱਤਰ ਲੱਖ ਦੇ ਕਰੀਬ ਜਿਹੜੀ ਟੋਟਲ ਲਾਗਤ ਹੈ। ਸੋ ਮੈਂ ਸਮਝਦਾ ਕਿ ਇਸ ਦੇ ਨਾਲ ਸਾਡਾ ਬਹੁਤ ਸਾਡੇ ਲੋਕਾਂ ਨੂੰ ਫਾਇਦਾ ਹੋਏਗਾ ਔਰ ਸੜਕ ਜਿਹੜੀ ਇਸ ਸਕੀਮ ਦੇ ਅਧੀਨ ਬਣ ਰਹੀ ਹੈ, ਬੜੀ ਮਜ਼ਬੂਤ ਬਣੇਗੀ। ਜਿਹੜੇ ਸਾਡੇ ਜਿਹੜੀ ਮੋਟਾਈ ਸੜਕ ਦੀ ਬਹੁਤ ਹੈ, ਜਿਹੜਾ ਸਾਡੇ ਥਿਕਨੈਸ ਉਹ ਲਗਭਗ ਅੱਠ ਸੈਂਟੀਮੀਟਰ ਦੇ ਕਰੀਬ ਟੋਟਲ ਥਿਕਨੈਸ ਹੋ ਜਾਂਦੀ ਆ ਜਦੋਂ ਅਸੀਂ ਲੁੱਕ ਵਗੈਰਾ ਪਾ ਕੇ ਫਾਈਨਲ ਕੋਟ ਜਦੋਂ ਲਗਾਉਂਦੇ। ਸੋ ਜਦੋਂ ਇਸ ਤਰ੍ਹਾਂ ਦੇ ਰੋਡਸ ਬਣਨਗੇ ਤੇ ਸਾਡੇ ਜਿਹੜੇ ਇਹ ਰੋਡ ਜਿਹੜੀਆਂ ਚੱਲਦੀਆਂ ਵੀ ਕਾਫੀ ਦੇਰ ਵਿੱਚ ਚੱਲਣਗੀਆਂ ਵੀ। ਸੋ ਮੈਂ ਸਾਰਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ।
ਅੱਜ ਦੇ ਇਹ ਸੜਕਾਂ ਦੇ ਉਦਘਾਟਨ ਤੋਂ ਬਾਅਦ ਹੋਰ ਬਿਹਤਰੀ ਵਾਸਤੇ ਕੀ ਕੁਝ ਕੀਤਾ ਜਾ ਰਿਹਾ ਵਿਕਾਸ ਨੂੰ ਲੈ ਕੇ ਹਲਕੇ ਵਾਸਤੇ?
ਨਹੀਂ, ਹਲਕੇ ਦੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਆਇਆ ਕਿ ਆਪਾਂ ਕਾਫੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਹੁਣ ਜਿਹੜੇ, ਕਿਉਂਕਿ ਇਲੈਕਸ਼ਨ ਤੋਂ ਸਰਕਾਰ ਫ੍ਰੀ ਹੋਈ ਆ, ਸੋ ਹੁਣ ਜਿਹੜੇ ਵਿਕਾਸ ਦੇ ਜਿੰਨੇ ਵੀ ਕੰਮ ਆ ਉਹਨੂੰ ਵੱਡੇ ਪੱਧਰ ਤੇ ਬਿਲਕੁਲ ਵਿਕਾਸ ਦੀ ਜਿਹਨੂੰ ਹਨੇਰੀ ਕਹਿੰਦੇ ਆ, ਹੁਣ ਵਿਕਾਸ ਦੀ ਹਨੇਰੀ ਜਿਹੜੀ ਪਹਿਲਾਂ ਵੀ ਚੱਲ ਚੱਲ ਰਹੀ ਸੀ ਇਲੈਕਸ਼ਨ ਤੋਂ ਪਹਿਲਾਂ ਵੀ, ਤੇ ਹੁਣ ਜਿਹੜੀ ਉਹਨੂੰ ਦੁਬਾਰਾ ਆਪਾਂ ਸ਼ੁਰੂ ਕਰਾਂਗੇ ਤਾਂ ਕਿ ਇਲੈਕਸ਼ਨ ਜਿਹੜੇ ਅੱਗੇ ਦੋ ਸਾਲ ਤੱਕ ਅੱਗੇ ਸਤਾਈ ਦੇ ਵਿੱਚ ਇਲੈਕਸ਼ਨਸ ਵੀ ਨੇ, ਤਾਂ ਕਿ ਅਸੀਂ ਵਧੀਆ ਜਿਹੜਾ ਲੋਕਾਂ ਨੂੰ ਇਨਫਰਾਸਟ੍ਰਕਚਰ ਦੇ ਸਕੀਏ।
ਕਿਸਾਨਾਂ ਦਾ ਮਸਲਾ ਇੱਕ ਬੜਾ ਗੰਭੀਰ ਮਸਲਾ, ਡੱਲੇਵਾਲ ਸਾਹਿਬ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਆ, ਕੀ ਕਾਰਨ ਹੈਗਾ, ਕੀ ਇਹ ਸਰਕਾਰ ਉਹਨੂੰ ਸਮਝ ਨਹੀਂ ਪਾ ਰਹੀ ਜਾਂ ਮਸਲੇ ਦਾ ਹੱਲ ਹੋਣਾ?
ਆਹ ਦੇਖੋ, ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਬੈਠਣਾ ਇਹ ਬੜਾ ਸਾਰਿਆਂ ਦੇ ਲਈ, ਸਾਰੇ ਪੰਜਾਬ ਦੇ ਲਈ, ਸਾਰੇ ਦੇਸ਼ ਦੀ ਕਿਸਾਨੀ ਦੇ ਲਈ ਬੜੀ ਚਿੰਤਾ ਦੀ ਗੱਲ ਹੈ ਤੇ ਸਰਕਾਰ ਚਿੰਤਤ ਵੀ ਹੈ ਔਰ ਸਰਕਾਰ ਦੀ ਕੋਸ਼ਿਸ਼ ਵੀ ਹੈ ਕਿ ਵੱਧ ਤੋਂ ਵੱਧ ਜਿੰਨੀ ਵੀ ਰਾਹਤ ਦਿੱਤੀ ਜਾ ਸਕੇ, ਸਰਕਾਰ ਦੀ ਪੂਰੀ ਕੋਸ਼ਿਸ਼ ਵੀ ਹੈ। ਸੀਐਮ ਸਾਹਿਬ ਵੀ ਉਪਰਾਲੇ ਕਰ ਰਹੇ ਆ ਔਰ ਸੀਐਮ ਸਾਹਿਬ ਵੀ ਕੇਂਦਰ ਸਰਕਾਰ ਦੇ ਵਿੱਚ ਤੇ ਕਿਸਾਨੀ ਦੇ ਵਿੱਚ ਇੱਕ ਪੁਲ ਦੇ ਤੌਰ ਤੇ ਕੰਮ ਕਰਨ ਦੀ ਪੂਰੀ ਉਹਨਾਂ ਨੇ ਕੋਸ਼ਿਸ਼ ਪਹਿਲਾਂ ਕੀਤੀ ਵੀ ਹੈ ਔਰ ਕਰ ਵੀ ਰਹੇ ਆ, ਤਾਂ ਕਿ ਜਿਹੜਾ ਸਾਡੀ ਕਿਸਾਨੀ ਦੀ ਸਮੱਸਿਆ ਹੈ ਉਹ ਹੱਲ ਕੀਤੀ ਜਾ ਸਕੇ।
Thank you. ਮੇਰੇ ਕੋਲ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਚੱਬੇਵਾਲ ਸਾਹਿਬ ਇੱਕ ਦਰਿਆਦਿਲੀ ਬਣ ਕੇ ਹਲਕੇ ਦੇ ਵਿੱਚ ਵਿਚਰ ਰਹੇ ਆ, ਉਦਘਾਟਨ ਦੇ ਉਦਘਾਟਨ ਹੋ ਰਹੇ ਆ, ਕੀ ਕਹਿਣਾ ਚਾਹੋਗੇ ਸਰ ਇਸ
ਦੇਖੋ ਜੀ, ਇਹੀ ਚੀਜ਼ ਜਦੋਂ ਸਾਡੇ ਇਲੈਕਸ਼ਨ ਸੀਗੇ ਜੂਨ ਦੇ ਵਿੱਚ, ਅਸੀਂ ਅੱਗੇ ਲੋਕ ਸਭਾ 'ਚ ਕਹਿੰਦੇ ਹੀ ਸੀ ਇਲੈਕਸ਼ਨਸ ਦੇ ਦੌਰਾਨ ਕਿ ਸਾਡੇ ਕੈਂਡੀਡੇਟ ਤੇ ਦੂਜੇ ਕੈਂਡੀਡੇਟ 'ਚ ਡਿਫਰੈਂਸ ਹੀ ਇਹ ਆ, ਸਾਡੇ ਦਰਿਆ ਦਿਲ ਆ, ਪੜ੍ਹਾਈ ਵੱਲੋਂ ਵੀ ਬਹੁਤ ਤੇ ਕਮਾਈ ਵੱਲੋਂ ਵੀ ਆਪਣੀ ਮਿਹਨਤ ਕਰਕੇ ਬੜੀ ਸਟੈਬਲਿਸ਼ ਸੀਗੇ, ਆਪਣੇ ਪਰਿਵਾਰ ਵੱਲੋਂ ਵੀ ਬਹੁਤ ਸੁਰਖਰੂ ਸੀ। ਫਿਰ ਉਹਨੂੰ ਛੱਡ ਕੇ ਲੋਕ ਸੇਵਾ 'ਚ ਆਏ ਆ ਤੇ ਅੱਜ ਤੁਸੀਂ ਉਹਨਾਂ ਦਾ ਰਿਜ਼ਲਟ ਵੀ ਦੇਖ ਰਹੇ ਕਿ ਵੇਖੋ ਹਲਕੇ 'ਚ ਕਿਸੇ ਤਰੀਕੇ ਦੀ ਵੀ ਕੋਈ ਵੀ ਲੋੜ ਪੈਂਦੀ, ਅੱਧੀ ਆਵਾਜ਼ ਤੇ ਜਿਹੜੇ ਸਾਡੇ ਐਮਪੀ ਸਾਹਿਬ ਇੱਥੇ ਪਹੁੰਚਦੇ ਆ। ਨਾਲੇ ਜਿੰਨੇ ਵੀ ਮੈਂ ਅੱਗੇ ਵੀ ਸਵੇਰੇ ਸਾਡੇ ਜਿਹੜੇ ਐਮਸੀ ਸਾਹਿਬਾਨ ਨੇ ਕਮਰਾਵਾਂ 'ਚ ਪੈਂਦਾ ਆ ਜਗ੍ਹਾ, ਮੈਨੂੰ ਅੱਜ ਸਵੇਰੇ ਕਿਹਾ ਸੀ, ਮੈਂ ਕਿਹਾ ਜਿਹੜੀ ਤੁਹਾਡੀ ਰੋਡ ਆ ਬੜੀ ਜਲਦੀ ਆਪਾਂ ਕੰਸਟਰਕਟ ਕਰ ਦੇਣੀ ਹੈ, ਆਲਰੇਡੀ ਅਪਰੂਵ ਆ, ਅੱਜ ਦੀ ਅੱਜ ਹੀ ਟਾਈਮ ਮਿਲਿਆ, ਅੱਜ ਹੀ ਉਦਘਾਟਨ ਕਰ ਦਿੱਤਾ। ਇਸ ਲਈ ਮੈਂ thank you ਕਰਨਾ ਚਾਹੁੰਦਾ ਸਾਡੇ ਜਿਹੜੇ ਬਲਾਕ ਪ੍ਰਧਾਨ ਆ, ਉਹਨਾਂ ਨੇ ਬੜੀ ਵਾਰੀ ਇਹਦਾ ਇਸ਼ੂ ਚੱਕਿਆ, ਐਮਪੀ ਸਾਹਿਬ ਨੇ ਵੀ ਤੇ ਸਾਰਿਆਂ ਨੇ ਰਲ ਕੇ ਜਿਹੜਾ ਅੱਜ ਇਹਦਾ ਜਿਹੜਾ ਮੁੱਲ ਆ ਲੋਕਾਂ ਨੂੰ ਮਿਲ ਰਿਹਾ। ਨਾਲੇ ਮੈਂ ਆਉਣ ਵਾਲੇ ਸਮੇਂ ਲਈ ਵੀ ਸਾਰਿਆਂ ਨੂੰ, ਜਿੱਦਾਂ ਸਾਡੇ ਨਵੇਂ ਚੁਣੇ ਗਏ ਸਰਪੰਚ ਐਮਸੀ ਕਈ ਵਾਰੀ ਪੁੱਛਦੇ ਕੰਮਾਂ ਬਾਰੇ, ਤੇ ਮੈਂ ਦੱਸਣਾ ਚਾਹੁੰਦਾ ਨਾ ਅਸੀਂ ਬਹਿਣਾ ਆ ਹੁਣ ਦੋ ਸਾਲ ਤੇ ਨਾ ਹੀ ਅਸੀਂ ਬਹਿਣ ਦੇਣਾ, ਲਗਾਤਾਰ ਕੰਮ ਜਿਹੜੇ ਆ ਚੱਲਦੇ ਰਹਿਣੇ, ਥੱਕ ਜਾਓਗੇ।
ਅਹ ਸ਼ਹਿਰਾਂ ਵਿੱਚ ਬਹੁਤ ਸਾਰੇ ਤੁਹਾਡੇ ਕੌਂਸਲਰ ਹੈ, ਤੁਹਾਡੇ ਹੀ ਐਮਪੀ ਸਾਹਿਬ ਨੇ।
ਦੇਖੋ ਜੀ, ਵਿਜ਼ਨ ਦੀ ਗੱਲ ਮੈਂ ਅੱਗੇ ਗੱਲ ਕਰਦਾ, ਦੇਖੋ ਭੁਲੱਥ ਇੱਥੇ ਵਸਦਾ ਸੀ, ਟ੍ਰੈਫਿਕ ਜਾਮ ਵੀ ਇਦਾਂ ਹੀ ਲੱਗਦਾ ਸੀਗਾ। ਪਹਿਲੀ ਵਾਰੀ ਇਦਾਂ ਹੋਇਆ ਕਿ ਚਲੋ ਸੋਚ ਆਈ ਕਿ ਆਪਾਂ ਪਹਿਲਾਂ ਭੁਲੱਥ ਮਾਰਕੀਟ ਨੂੰ ਜਿਹੜੀ ਹੈ ਇੱਕ ਪਾਰਕਿੰਗ ਦੇਣ ਜਾ ਰਹੇ ਹਾਂ, ਇੱਕ ਪਬਲਿਕ ਵਾਸ਼ਰੂਮ ਦੇਣ ਜਾ ਰਹੇ ਹਾਂ, ਤੇ ਇੱਕ ਜਿਹੜਾ ਭੁਲੱਥ ਬਈ ਦੇ ਉੱਤੇ ਜਿਹੜਾ ਆ ਤਿੰਨ ਕਰੋੜ ਦਾ ਜਿਹੜਾ ਆ ਪ੍ਰਪੋਜ਼ਲ ਬਣ ਕੇ almost I think be approved very soon, ਕਿ ਉਹਦੇ ਤੇ ਬੜੀ ਜਲਦੀ ਜਿਹੜਾ ਇੱਕ ਸੈਰਗਾਹ ਵੀ ਬਣਾਈ ਜਾਊਗੀ। ਇਦਾਂ ਹੀ ਨਡਾਲੇ 'ਚ ਤੁਸੀਂ ਦੇਖਿਆ ਜੀ, ਗਿਆਰਾਂ ਕਰੋੜ ਦੇ ਆਸ-ਪਾਸ ਦਾ ਜਿਹੜਾ ਉੱਥੇ ਐਸਟੀਪੀ ਜਿਹੜਾ ਉੱਥੇ ਲਾ ਰਹੇ ਆ। ਇਦਾਂ ਹੀ ਢਿਲਵਾਂ ਦੇ ਵਿੱਚ ਅੱਠ ਕਰੋੜ ਉੱਥੇ ਐਸਟੀਪੀ ਉੱਥੇ ਪਲਾਂਟ ਲੱਗ ਰਿਹਾ। ਜਿਹੜੀ ਜਿਹੜੇ ਵੀ ਕੰਮ ਲੋਕੀ ਕਹਿ ਰਹੇ ਆ, ਸਰਕਾਰ ਕੰਮ ਕਰਨ ਕਰਨ ਲਈ ਜਿਹੜੇ ਲੋਕਾਂ ਤੋਂ ਵੱਧ ਕਾਹਲੀ।
ਡਾਕਟਰ ਸਾਹਿਬ, ਅੱਜ ਫਿਰ ਨਵੇਂ ਸਾਲ ਦਾ ਤੋਹਫਾ ਦੇ ਦਿੱਤਾ ਤੁਸੀਂ ਹਲਕਾ ਭੁਲੱਥ ਨੂੰ ਸਾਰੇ।
ਨਵੇਂ ਸਾਲ ਦਾ ਬਿਲਕੁਲ ਜੀ, ਭੁਲੱਥ ਨੂੰ ਬਣਦਾ ਵੀ, ਕਿਉਂਕਿ ਭੁਲੱਥ ਨੇ ਮੈਨੂੰ ਬਹੁਤ ਮਾਣ ਸਤਿਕਾਰ ਵੀ ਦਿੱਤਾ ਔਰ ਭੁਲੱਥ ਚੋਂ ਲੋਕ ਸਭਾ ਦੇ ਵਿੱਚ ਅਸੀਂ, ਇਹ ਸਾਡਾ ਹਲਕਾ ਜਿੱਥੇ ਚਮਤਕਾਰ ਹੋਇਆ, ਅਸੀਂ ਜਿੱਤ ਕੇ ਵੀ ਗਏ ਤੇ ਭੁਲੱਥ ਉਹ ਮੈਂ ਸਮਝਦਾ ਕਿ ਭੁਲੱਥ ਨੂੰ ਸਾਡਾ ਦੇਣਾ ਵੀ ਬਣਦਾ ਜੀ।
ਅਹ ਕਿਵੇਂ ਦੇਖਦੇ ਹੋ ਅੱਜ ਡਾਕਟਰ ਸਾਹਿਬ ਹਰਸਿਮਰਤ ਸਿੰਘ ਘੁੰਮਣ ਵਿਕਾਸ ਨੂੰ ਲੈ ਕੇ ਅਹ ਹਲਕੇ ਵਿੱਚ ਵਿਚਰਦੇ ਪਏ?
ਬੜੇ ਸ਼ੁਕਰਗੁਜ਼ਾਰ ਆ ਜੀ ਡਾਕਟਰ ਸਾਹਿਬ ਦੇ, ਹਰਸਿਮਰਨ ਜੀ ਹੋਣਾਂ ਦੇ, ਕਿਉਂਕਿ ਡਾਕਟਰ ਸਾਹਿਬ ਇੱਕ ਨਾ ਵਿਕਾਸ ਦੀ ਮੂਰਤ ਹੈ। ਇਹਨਾਂ ਨੇ ਆਪਣੀ ਇੱਕ ਇਮੇਜ ਇਹੋ ਜਿਹੀ ਬਣਾਈ ਹੈ ਵੀ ਜਿਸ ਹਲਕੇ ਲਈ ਇਹ ਖੜੇ ਹੁੰਦੇ ਨੇ ਨਾ, ਤੇ ਵਾਹਿਗੁਰੂ ਵੀ ਇਹਨਾਂ ਦਾ ਇੰਨਾ ਹੀ ਸਾਥ ਦਿੰਦੇ ਨੇ, ਕਿਉਂਕਿ ਦਰਿਆ ਦਿਲ ਨੇ ਔਰ ਕੰਮ ਕਰਨ ਦੇ ਲਈ ਹਰ ਵੇਲੇ ਤਤਪਰ ਰਹਿੰਦੇ ਨੇ। ਤੇ ਉਹਨਾਂ ਹੀ ਜਿਹੜੇ ਮਿਹਨਤੀ ਸਾਡੇ ਨਾਲ ਸਾਡੇ ਪਰ ਵੀਰ ਹਰਸਿਮਰਨ ਜੀ ਨੇ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ, ਬਹੁਤ ਵਧੀਆ ਕੰਮ ਕਰਕੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਪੜ੍ਹੇ ਲਿਖੇ ਲੋਕ ਨੇ ਤੇ ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੈ ਕਿ ਕਿਹੜਾ ਕੰਮ ਕਿਵੇਂ ਹੋਣਾ ਤੇ ਕਿਵੇਂ ਕਰਨਾ ਹੈ।
ਭਾਜੀ, ਕੀ ਕਹਿਣਾ ਚਾਹੋਗੇ, ਅੱਜ ਹਲਕਾ ਭੁਲੱਥ ਦੇ ਵਿੱਚ ਤੁਹਾਡੇ ਨਗਰ ਪੰਚਾਇਤ ਦੇ ਅਧੀਨ ਵੱਖੋ ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਸ਼ੁਰੂਆਤ ਕੀਤੀ?
ਅਸੀਂ ਅ, ਡਾਕਟਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਨੀਂਹ ਪੱਥਰ ਰੱਖੇ ਨੇ ਔਰ ਜਿਹੜੀ ਸੜਕ ਦਾ ਵਿਕਾਸ ਕਾਫੀ ਚਿਰ ਤੋਂ ਰੁਕਿਆ ਸੀ ਔਰ ਨਾਲ ਹੀ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਜੀ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਜੀ ਆਇਆਂ ਨੂੰ ਐਮਪੀ ਸਾਹਿਬ ਦਾ, ਸਾਡੇ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਭੁਲੱਥ ਦਾ, ਜਿਨ੍ਹਾਂ ਨੇ ਅੱਜ ਹਲਕਾ ਭੁਲੱਥ ਵਿੱਚ ਬਹੁਤ ਵੱਡੇ ਗੱਫੇ ਦਿੱਤੇ ਨੇ। ਇਹ ਬੜੇ ਦਿਨਾਂ ਦਾ ਇੰਤਜ਼ਾਰ ਸੀਗਾ ਹਲਕਾ ਭੁਲੱਥ ਨੂੰ। ਇਲੈਕਸ਼ਨਾਂ ਚੱਲਦੀਆਂ ਸੀ, ਚੋਣ ਜਾਬਤਾ ਲੱਗਾ ਸੀ, ਕੋਈ ਸੜਕਾਂ ਦੇ ਉਦਘਾਟਨ ਸੀ, ਕੋਈ ਪਿੰਡਾਂ ਦੀਆਂ ਗ੍ਰਾਂਟਾਂ ਸੀ, ਕੋਈ ਲੋਕਲ ਸੜਕਾਂ ਸੀ। ਇਦਾਂ ਦੇ ਉਹਨਾਂ ਨੇ ਅੱਜ ਬਹੁਤ ਵੱਡੇ ਚੈੱਕ ਦਿੱਤੇ ਨੇ, ਜੋ ਕਿ ਜੰਗੀ ਪੱਧਰ ਤੇ ਅਗਾਂਹ ਕੰਮ ਸਟਾਰਟ ਹੋਏਗਾ।
ਸਰਕਾਰ ਦੀ ਕਾਰਜਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਮੈਸੇਜ ਹੈ?
ਅਸੀਂ ਬਹੁਤ ਖੁਸ਼ ਹਾਂ। ਦੇਖੋ, ਸਾਡੀ ਗੌਰਮੈਂਟ ਬਣੀ ਹੈ, ਸਾਡੇ ਐਮਸੀ, ਸਾਡੇ ਪੰਚ, ਸਾਡੇ ਸਰਪੰਚ ਤੇ ਸਾਡੇ ਪ੍ਰਧਾਨ ਬਣਨੇ ਨੇ। ਜਿਹੜੇ ਆਉਣ ਵਾਲੀਆਂ ਜਿਹੜੀਆਂ ਕਮੀਆਂ ਨੇ ਪਿਛਲੀਆਂ ਸਰਕਾਰਾਂ ਕੋਲੋਂ ਨਹੀਂ ਹੋਈਆਂ, ਉਹ ਹੁਣ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣ।
ਚਾਹੋਗੇ ਅੱਜ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਦੀ ਅਗਵਾਈ ਚ ਉਦਘਾਟਨ ਹੋ ਰਿਹਾ?
ਬਿਲਕੁਲ ਜੀ ਬਿਲਕੁਲ, ਸਾਡੇ ਮਾਨਯੋਗ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ, ਸਰਦਾਰ ਰਣਜੀਤ ਸਿੰਘ ਜੀ ਰਾਣਾ ਤੇ ਨਾਲ ਅਹ, ਸਾਡੇ ਮੈਂਬਰ ਪਾਰਲੀਮੈਂਟ ਆਏ ਨੇ ਜੀ ਅੱਜ ਡਾਕਟਰ ਰਾਜਕੁਮਾਰ। ਤੇ ਤੁਸੀਂ ਦੇਖ ਸਕਦੇ ਹੋ ਕਿ ਉਦਘਾਟਨ ਜਿਹੜਾ ਸੜਕਾਂ ਦਾ, ਚਾਰ ਅੱਜ ਸੜਕਾਂ ਦਾ ਉਦਘਾਟਨ ਹੋ ਰਿਹਾ ਹੈ। ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਆ ਕਿ ਸਾਡੇ ਮਾਨਯੋਗ ਐਸਡੀਓ ਪੀਡਬਲਯੂਡੀ ਤੇ ਲੋਕਾਂ ਨੇ ਬਹੁਤ ਖੁਸ਼ੀ ਦੀ ਰਹਿ ਰਿਹਾ ਕਿ ਵਧੀਆ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ।
ਤੁਸੀਂ ਐਮਸੀ ਬਣੇ ਹੋ, ਤੁਹਾਡੇ ਸ਼ਹਿਰਾਂ ਲਈ ਮਿਸ਼ਨ ਕੀ ਹੈ?
ਬਿਲਕੁਲ ਜੀ, ਇਹ ਮਿਸ਼ਨ ਆ ਸ਼ਹਿਰ ਹੀ ਆ ਭੁਲੱਥ, ਭੁਲੱਥ ਲਈ ਇੱਕ ਆ ਨਵੀਂ ਸੜਕ ਦਾ ਉਦਘਾਟਨ ਸਾਡੇ ਹਲਕਾ ਇੰਚਾਰਜ ਹਜੇ ਆਪਾਂ ਥੋੜੇ ਦੇਰ ਹੋਏ ਜੇ ਐਮਸੀ ਬਣੇ ਨੂੰ, ਹਜੇ ਦਸ ਕੁ ਦਿਨ ਹੋਏ ਨੇ ਤੇ ਲਗਾਤਾਰ ਨਿਰੰਤਰ ਵਿਕਾਸ ਕਰ ਰਹੇ ਨੇ ਸਾਡੇ।
ਮੈਂਬਰ ਪਾਰਲੀਮੈਂਟ ਲੋਕ ਸਭਾ ਹੁਸ਼ਿਆਰਪੁਰ ਤੋਂ ਜਿਹੜੇ ਉਦਘਾਟਨ ਕਰਨ ਵਾਸਤੇ ਵੱਖੋ-ਵੱਖ ਥਾਵਾਂ ਤੇ ਉਦਘਾਟਨ ਕੀਤੇ ਗਏ ਆ, ਉਹਨਾਂ ਕਿਹਾ ਕਿ ਵਿਕਾਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਤੁਸੀਂ ਦੇਖਦੇ ਰਹੋ dainiksavera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।